ਬਿੱਲੀਆਂ ਅੱਖਾਂ ਵਾਲੀ Kaur Preet ਦਾ Akash ਦੀਪ ਨਾਲ ਜੋ 35 ਲੱਖ ਦਾ ਮਸਲਾ ਹੈ, ਉਹ ਲਗਾਤਾਰ ਉਲਝਦਾ ਹੋਇਆ ਨਜ਼ਰ ਆ ਰਿਹਾ ਹੈ। ਉੱਥੇ ਹੀ Kaur Preet ਦੇ ਵੱਲੋਂ ਆਪਣੇ ਵਕੀਲ ਨਾਲ ਇੱਕ ਇੰਟਰਵਿਊ ਦੇ ਦੌਰਾਨ 35 ਲੱਖ ਬਾਰੇ ਦੱਸਿਆ ਕਿ ਇੱਕ ਫਰੈਂਡ ਇਨਵੈਸਟ ਕਰਦਾ ਹੈ ਕਿਸੇ ਫਰੈਂਡ ਤੇ ਤਾਂ ਕਿੱਡੀ ਕੁ ਗੱਲ ਹੋ ਗਈ। ਤਾਂ ਉਸ ਤੋਂ ਬਾਅਦ ਉਸਨੇ Akash ਦੀਪ ਤੇ ਕਈ ਵੱਡੇ ਇਲਜ਼ਾਮ ਲਗਾਏ ਕਿ ਉਹ ਸਿਰੇ ਦਾ ਨਸ਼ੇੜੀ ਹੈ ਤੇ ਉਸਦੇ ਗੈਂਗ ਨਾਲ ਸਬੰਧ ਨੇ ਤੇ ਉਹ ਅਸਲੇ ਦਾ ਵਪਾਰ, ਹੋਰ ਵੀ ਕਈ ਵੱਡੇ ਇਲਜ਼ਾਮ ਆ ਜਿਹੜੇ Kaur Preet ਦੇ ਵੱਲੋਂ Akash ਦੀਪ ਤੇ ਲਗਾਏ ਗਏ। ਹੁਣ ਇਹਨਾਂ ਗੱਲਾਂ ਤੋਂ ਬਾਅਦ Akash ਦੀਪ ਦੀ ਮਾਂ ਤੇ Akash ਦੀਪ ਦੁਬਾਰਾ ਫਿਰ 0300 ਵਾਲੇ YouTube channel ਤੇ ਇੱਕ ਪੋਡਕਾਸਟ ਦੌਰਾਨ ਉਹਨਾਂ ਨੇ ਇੰਟਰਵਿਊ ਦਿੱਤੀ ਤੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਸ਼ਰੇਆਮ Kaur Preet ਦੀਆਂ ਉਹਨਾਂ ਗੱਲਾਂ ਦਾ ਜਵਾਬ ਦਿੱਤਾ ਜੋ Kaur Preet ਦੇ ਵੱਲੋਂ Akash ਦੀਪ ਦੇ ਉੱਤੇ ਇਲਜ਼ਾਮ ਲਗਾਏ ਗਏ ਸਨ। ਉਹਨਾਂ ਨੇ ਕਿਹਾ ਕਿ ਮੇਰਾ ਮੁੰਡਾ ਜੇ ਨਸ਼ੇੜੀ ਸੀ ਤਾਂ ਉਸ ਨੂੰ ਚੰਡੀਗੜ੍ਹ ਕਿਉਂ ਲੈ ਕੇ ਜਾਂਦੀ ਸੀ ਤੇ ਉਸ ਨਾਲ ਕਿਉਂ ਘੁੰਮਦੀ ਫਿਰਦੀ ਸੀ? ਤੇ ਉਸ ਨੇ ਇਹ ਵੀ ਕਿਹਾ ਕਿ ਜੇਕਰ ਉਹ ਗੈਂਗ ਅਸਲੇ ਦਾ ਵਪਾਰ ਕਰਦਾ ਹੈ ਤਾਂ ਫਿਰ ਅਸੀਂ ਇੱਥੇ ਬੈਠ ਕੇ 35 ਲੱਖ ਕਿਉਂ ਮੰਗ ਰਹੇ ਹਾਂ? ਫਿਰ ਅਸੀਂ ਹੋਰ ਤਰੀਕੇ ਨਾਲ ਤੇਰੇ ਤੋਂ 35 ਲੱਖ ਰੁਪਏ ਮੰਗਣੇ ਸਨ। ਤੇ ਹੋਰ ਵੀ ਕਈ ਗੱਲਾਂ ਜਿਹੜੀਆਂ Kaur Preet ਦੇ ਬਾਰੇ Akash ਦੀਪ ਦੀ ਮਾਂ ਦੇ ਵੱਲੋਂ ਕਹੀਆਂ ਗਈਆਂ। ਹਾਲਾਂਕਿ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਕਰਨ ਦੱਤਾ ਜੋ ਕਿ ਰੋਸਟਰ ਹੈ, ਉਸ ਦੇ ਵੱਲੋਂ ਉਹਨਾਂ ਨੂੰ ਫੋਨ ਲਗਾ ਕੇ ਸ਼ਰੇਆਮ ਧਮਕੀ ਦਿੱਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜੇਕਰ ਤੁਸੀਂ ਇਸ ਤੇ 35 ਲੱਖ ਰੁਪਏ ਦਾ ਕੇਸ ਪਾਇਆ ਹੈ, ਅਸੀਂ ਤੁਹਾਡੇ ਤੇ ਇਨਕਮ ਟੈਕਸ ਦਾ ਕੇਸ ਪਾਵਾਂਗੇ, ਅਸੀਂ ਤੁਹਾਡੇ ਮੁੰਡੇ ਤੇ ਰੇਪ ਦਾ ਕੇਸ ਪਾਵਾਂਗੇ ਤੇ ਹੋਰ ਵੀ ਕਈ ਧਮਕੀਆਂ ਉਹ Akash ਦੀਪ ਦੀ ਮਾਂ ਨੂੰ ਫੋਨ ਲਗਾ ਕੇ ਕਰਨ ਦੱਤੇ ਦੇ ਵੱਲੋਂ ਦਿੱਤੀਆਂ ਗਈਆਂ। ਉੱਥੇ ਹੀ ਹੁਣ Akash ਦੀਪ ਤੇ ਉਸ ਦੀ ਮਾਂ ਨੇ ਪੋਡਕਾਸਟ ਦੇ ਦੌਰਾਨ 0300 ਵਾਲੇ YouTube channel ਤੇ ਤੁਸੀਂ ਜਾ ਕੇ ਉਹਨਾਂ ਦਾ ਪੂਰਾ ਪੋਡਕਾਸਟ ਦੇਖ ਸਕਦੇ ਹੋ, ਜਿਸ ਦੇ ਵਿੱਚ ਸ਼ਰੇਆਮ ਜਿਹੜੀਆਂ Kaur Preet ਦੇ ਵੱਲੋਂ ਗੱਲਾਂ ਕਹੀਆਂ ਗਈਆਂ ਸਨ, ਉਹਨਾਂ ਦੇ ਠੋਕਵੇਂ ਜਵਾਬ ਆ ਜਿਹੜੇ ਉਸ ਦੀ ਮਾਂ ਦੇ ਵੱਲੋਂ ਦਿੱਤੇ ਗਏ ਆ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।